ਲੋਕੀ ਤੇ ਪੰਡਤ ਨੂੰ ਹੱਥ ਵਿਖਾਉਣ ਜਾਂਦੇ ਆ ਨਾ, ਤੇ ਮੇਰੇ ਤੇ ਤੁਸੀਂ ਉਹ ਜਿਹੜੇ ਹੁਣ ਨੇ ਉਹੋ ਹੀ ਮੇਰੇ ਨੇ। ਇਹ ਕੋਈ ਮਤ ਖਿਆਲ ਕਰੇ ਆ। ਤੁਸੀਂ ਸਾਰੇ ਬੈਠੋ, ਨੋਟ ਕਰ ਲਿਓ, ਮੈਂ ਪਹਿਲਾਂ ਵੀ ਕਰਾਉਂਦਾ ਜੇ ਨੋਟ। ਜੇ ਤੁਸੀਂ ਵੀ ਕੋਈ ਲੈਣ ਦਾ ਨਾ ਫੜ ਕੇ, ਉਹਦੀ ਤੇ ਦੌੜ ਲੱਗਣੀ ਲੱਗਣੀ ਆ, ਤੁਹਾਡੀ ਵੱਧ ਲੱਗਣੀ ਆ। ਕਿਹਨੇ ਕਿਹਨੇ ਨਾਰਾ ਲਾਇਆ? ਉੱਠੀ ਜਰਾ। ਜੀਤ ਸਿਆਂ, ਕੱਦ ਤੇ ਦਾ ਐਡਾ ਤੇ ਅਖੀਰ ਚੜ ਕੇ ਬਹਿ ਗਿਆ।
ਜ਼ੋਰ ਲਾ ਇੱਕ ਵਾਰ ਦੋਹਰੇ।
ਅੱਖ ਤੇਰੀ ਅੱਖ ਖਰਾਬ ਹੈ, ਹੁਣ ਨਾ ਲਾਈ। ਮੈਂ ਤਾਂ ਹੀ ਅੱਖ ਮੈਂ ਅੱਗੇ ਵੇਖਿਆ ਹੁੰਦਾ ਜੀਤ ਸੋ ਦੀ ਆਵਾਜ਼ ਆ, ਤੇ ਇਹ ਵੇਖ ਜ਼ੋਰ ਅੱਖ ਤੇ ਜ਼ੋਰ ਨਹੀਂ ਪਾਉਣਾ। ਸੋ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਕਿ ਅੱਜ ਜੇ ਇੱਥੇ ਬੈਠੇ ਹੋ ਨਾ, ਆ ਪਿਛਲਾ ਘਰ ਜਿਹੜਾ ਸੀ ਨਾ, ਇਹ ਸਰਦਾਰ ਲਛਮਣ ਸਿੰਘ ਧਾਰੋਵਾਲੀ ਦਾ ਘਰ ਆ। ਤੇ ਅੱਜ ਜਿਹੜੀ ਗੱਲ ਕਰਨੀ ਆ, ਆ ਬਿਲਕੁਲ ਬੇਰੀ ਅੱਜ ਵੀ ਉਹ ਸਰਦਾਰ ਲਛਮਣ ਸਿੰਘ ਦੀ ਬੇਰੀ ਆ। ਇੱਥੇ ਜਿਹੜੀ ਗੱਲ ਕਰਕੇ ਜਾਣੀ ਆ, ਜਿੱਦਾਂ ਸਰਦਾਰ ਲਛਮਣ ਸਿੰਘ ਧਾਰੋਵਾਲੀ ਨੇ ਅਰਦਾਸ ਕਰਕੇ ਤੁਰਿਆ ਸੀ ਤੇ ਜੰਡ ਦੇ ਨਾਲ ਵੱਜ ਕੇ ਸੜ ਕੇ ਆ ਗਿਆ ਤੇ ਆਪਣੀ ਅਰਦਾਸ ਤੋਂ ਨਹੀਂ ਸੀ ਭੱਜਿਆ। ਸਰਦਾਰ ਦਰਸ਼ਨ ਸਿੰਘ ਫੇਰੂਮਾਨ ਅਕਾਲੀ ਦਲ ਨੂੰ ਅਕਾਲੀ ਦਲ ਪਿੱਠ ਦੇ ਗਿਆ ਤੇ ਉਹਨੇ ਸਰਦਾਰ ਨੇ, ਉਹ ਵੀ ਰੰਧਾਵਾ ਸੀ ਤੇ ਸਾਡਾ ਬਜ਼ੁਰਗ ਇਹ ਵੀ ਰੰਧਾਵਾ ਸੀ ਨਾ, ਉਹ ਆਪਣੀ ਅਰਦਾਸ ਤੋਂ ਮੁੱਕਰਿਆ, ਉੱਥੇ ਜਾ ਕੇ ਜੰਡ ਦੇ ਨਾਲ ਸ਼ਹੀਦ ਹੋਇਆ। ਤੇ ਸਰਦਾਰ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਚੁਹੱਤਰ ਦਿਨ ਉਹਨੇ ਆਪਣੀ ਚੁਹੱਤਰ ਦਿਨ ਰੋਟੀ ਨਹੀਂ ਖਾਧੀ, ਪਾਣੀ ਨਹੀਂ ਪੀਤਾ, ਉਹ ਚੁਹੱਤਰ ਦਿਨਾਂ ਦੇ ਵਿੱਚ ਆਪਣੀ ਸ਼ਹਾਦਤ ਦੇ ਕੇ ਗਿਆ। ਤੇ ਅੱਜ ਤੇ ਉਹ ਯਾਰ ਗੱਲ ਸੁਣੋ, ਉਹ ਸਪਲਾਈ ਕੋਠੀ, ਉਹ ਬਿੱਟੂ ਇਧਰ ਨੂੰ ਹੋ ਸਾਰੇ, ਤੂੰ ਲੋਕੇ ਖਲੋਣਾ, ਤੈਨੂੰ ਤੇ ਖੜਾ ਕਰਨਾ ਇਲੈਕਸ਼ਨ। ਚੱਲ ਇੱਧਰ, ਚੱਲ ਚੱਲ ਇੱਧਰ ਨੂੰ ਹੋ ਸਾਰੇ, ਇੱਧਰ ਨੂੰ ਸੱਜੇ ਹੱਥ ਨੂੰ ਮੇਰੇ ਵਾਲੇ ਪਾਸੇ ਨੂੰ ਆਓ, ਆਓ ਸਾਰੇ ਇੱਧਰ ਛਾਵੇਂ ਖਲੋਤੇ ਆਓ, ਖੱਬੇ ਹੱਥ ਵਾਲੇ ਚਲੋ। ਉਹ ਜਗਰੂਪ, ਜਗਰੂਪ ਦੇ ਪਿੰਡ ਦੇ ਉਹ, ਚਲੋ ਤੂੰ ਵੀ ਚਲੋ ਕੰਗ ਚੱਲ, ਤੂੰ ਹੈਗਾ ਫੌਜੀ, ਹਮੇਸ਼ਾ ਹੀ ਲਾਈਨ ਤੋਂ ਬਾਹਰ ਖਲੋਣਾ,
ਡਿਫੈਂਸ ਤੇ ਖਲੋਂਦੇ ਨਾ।
ਵੇਖੋ, ਮੈਂ ਇਸ ਕਰਕੇ ਤੁਹਾਨੂੰ ਗੱਲ ਦੱਸੀ ਤੇ ਮੈਂ ਇਹਦੀ ਪ੍ਰਧਾਨ ਦੀ ਵਿੱਚੋਂ ਉੱਠ ਕੇ ਆਇਆ। ਦੂਜੇ ਪ੍ਰਧਾਨ ਦੇ ਬੇਟੇ ਦਾ ਅੱਜ ਵਿਆਹ ਸੀਗਾ ਸਾਡੇ ਤੇਜਵੰਤ ਦਾ, ਉੱਥੇ ਗਿਆ, ਮੁਕਤਸਰ ਗਏ ਨੇ। ਤੇ ਹੁਣ ਮੈਂ ਨਾਅਰਾ ਲਾਉਣਾ ਤੇ ਇਹ ਚੇਅਰਮੈਨ ਸਾਹਿਬ, ਇਹ ਹੁਣ ਸੁਣ ਲਾ, ਤੇਰੇ ਪਿੰਡ ਪਿੱਠ ਨਹੀਂ ਉਹ ਲੱਗਣੀ ਚਾਹੀਦੀ, ਪੱਕੀ ਗੱਲ ਆ। ਇਹ ਹੁਣ ਜਿਹੜਾ ਮੈਂ ਨਾਅਰਾ ਲਾਉਣ ਲੱਗਾ, ਇਹ ਪਰ ਆਵਾਜ਼ ਕਿੱਥੋਂ ਤੱਕ ਜਾਣੀ ਚਾਹੀਦੀ ਹੈ? ਨਾ ਕਿਸੇ ਅਕਾਲੀ ਦਲ ਦੇ, ਇਹ ਸਾਡੇ ਬਜ਼ੁਰਗਾਂ ਕੋਲ ਜਾਣੀ ਚਾਹੀਦੀ ਹੈ ਕਿ ਜਿਹੜੀ ਤੁਸੀਂ ਅਰਦਾਸ ਕਰਕੇ ਗਏ ਹੋ, ਉਸ ਅਰਦਾਸ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ। ਠੀਕ ਆ? ਬੋਲੇ ਸੋ ਨਿਹਾਲ, ਹਾਲੇਲੂਇਆ। ਇਹ ਜਿਹੜੀਆਂ ਇਹ ਜਿਹੜੀ ਚੀਜ਼ਾਂ ਨੇ, ਜੇ ਆਪਾਂ ਇਤਿਹਾਸ ਭੁੱਲ ਗਏ ਨਾ ਆਪਣਾ, ਇਧਰ ਹੋ ਯਾਰ ਸਾਰੇ ਇਧਰਲੇ ਬੰਦੇ ਤੇ ਫਿਰ ਮੈਂ ਵੇਖੇ ਹੀ ਨਹੀਂ ਗੇ।
ਕੋਠੇ ਤੇ ਵੀ ਝਾਤੀ ਮਾਰੋ।
ਹਾਂ, ਮੈਂ ਵੇਖਣ ਦਿਆਂ। ਇਹ ਮੈਂ ਗੱਲਾਂ ਇਸ ਕਰਕੇ ਕਹੀਆਂ ਨੇ, ਅੱਜ ਜਿਸ ਹਿਸਾਬ ਦੇ ਨਾਲ ਗੈਂਗਸਟਰ ਇਹ ਸਰਕਾਰ ਨੇ ਪਾਲੇ ਨੇ, ਮੇਰਾ ਮੁੱਖ ਮੰਤਰੀ ਨੂੰ ਚੈਲੰਜ ਆ। ਇਹਨੇ ਪਰਸੋਂ ਸਟੇਟਮੈਂਟ ਦਿੱਤੀ, ਮੈਂ ਹੋਮ ਮਿਨਿਸਟਰ ਨੂੰ ਤੇ ਗਵਰਨਰ ਨੂੰ, ਉਹਨੂੰ ਸਪੀਕਰ ਨੂੰ ਚਿੱਠੀ ਲਿਖੀ ਕਿ ਪੰਜਾਬ ਦੇ ਵਿੱਚ ਆ ਤੁਸੀਂ ਜਿਹੜੇ ਬੈਠੇ ਹੋ, ਤੁਹਾਡੇ ਚੋਂ ਕੋਈ ਬੰਦਾ ਹੋਊਗਾ ਜਿਹਨੂੰ ਗੈਂਗਸਟਰਾਂ ਨੇ ਹੱਥ ਨਹੀਂ ਪਾਇਆ, ਤੇ aam admi party ਦਾ ਇੱਕ ਵੀ ਬੰਦਾ ਨਹੀਂ ਹੋਊਗਾ ਜਿਹਨੂੰ ਕਿਸੇ ਗੈਂਗਸਟਰ ਨੇ ਟੈਲੀਫੋਨ ਕੀਤਾ ਹੋਏ। ਇਹ ਆਮ ਪਾਰਟੀ ਗੈਂਗਸਟਰਾਂ ਕੋਲੋਂ ਟੈਲੀਫੋਨ ਕਰਾਉਂਦੀ ਆ। ਅੱਛਾ ਪੁਰੀਆ, ਤੁਸੀਂ ਬੈਠੇ ਹੋ, ਇਹ ਧਾਰੋਵਾਲ ਚ ਕਿਉਂ ਨਹੀਂ ਸਮੈਕ ਫੜੀ ਜਾਂਦੀ? ਧਾਰੋਵਾਲ ਚ ਕਿਉਂ ਨਹੀਂ ਗੁੰਡਾਗਰਦੀ ਹੁੰਦੀ? ਕਿਉਂਕਿ ਨੱਥ ਪਾਈ ਆ ਕਿ ਗੁੰਡਿਆਂ ਨੂੰ ਤੇ ਨਸ਼ੇ ਵੇਚਣ ਵਾਲਿਆਂ ਨੂੰ। ਤੁਹਾਡੇ ਤੇ ਉੱਥੋਂ ਜਿਹੜਾ ਐਮਐਲਏ ਦੇ ਨਾਲ ਤੇ ਉਹਦੇ ਮੋਢੇ ਦੇ ਨਾਲ ਤੇ Bhagwant Mann ਦੇ ਨਾਲ ਜਿਹੜਾ ਫਿਰਦਾ ਸੀਗਾ, ਉਹਦੇ ਕੋਲ ਅੱਠ ਸੌ ਗ੍ਰਾਮ ਹੈਰੋਇਨ ਫੜੀ ਗਈ। ਸ਼ਰਮ ਵਾਲੀ ਗੱਲ ਆ। ਪਤਾ ਨਹੀਂ ਹੈਪੀ ਕਿ ਕਿਹੜੇ, ਹੈਪੀ ਤਾਂ ਨਹੀਂ ਹੋਣਾ, ਉਹ ਤੇ ਰਵਾਉਂਦਾ ਹੋਣਾ ਲੋਕਾਂ ਨੂੰ। ਮੈਂ ਇਹ ਤੁਹਾਨੂੰ ਮੈਂ ਇਸ ਕਰਕੇ ਗੱਲ ਕਰਦਾ, ਕੱਲ ਮੈਂ ਮੁੱਖ ਮੰਤਰੀ ਨੂੰ ਚੈਲੰਜ ਕੀਤਾ। ਸੁਣੀ ਆ ਨਾ ਇੰਟਰਵਿਊ ਮੇਰੀ ਸਾਰਿਆਂ? ਸੁਣੀ ਕਿ ਨਹੀਂ ਸੁਣੀ? ਕਿ ਫਿਲਮਾਂ ਹੀ ਵੇਖੀ ਜਾਂਦੇ ਹੋ? ਕਿਉਂ ਮੇਜਰ? ਸਾਰਾ ਨਹੀਂ, ਮੈਂ ਕਿਹਾ ਤੂੰ ਸਾਰਾ ਦਿਨ ਤੇਰਾ ਜਿਹੜਾ WhatsApp ਹੈ ਨਾ ਔਨ ਹੀ ਰਹਿੰਦਾ। ਉਹ ਜੀਸਾ, ਤੇਰੀ ਅੱਖ ਠੀਕ ਹੋਈ ਕਿ ਨਹੀਂ? ਤੇ ਤੂੰ ਵੀ WhatsApp ਵੇਖਦਾ।
ਇਹ ਇਹ ਜਿਹੜੀਆਂ ਚੀਜ਼ਾਂ ਨੇ ਨਾ, ਮੈਂ ਕੱਲ ਮੁੱਖ ਮੰਤਰੀ ਨੂੰ ਚੌਦਾਂ ਨਾਂ ਭੇਜੇ ਨੇ। ਮੈਂ ਜੇ ਬੰਦੇ ਦਾ ਪੁੱਤ ਆ, ਜੇ ਮਾਸਟਰ ਮਹਿੰਦਰ ਦਾ ਪੁੱਤ ਆ, ਉਹਨੇ ਕਿਹਾ ਸੀ ਕਿ ਰੰਧਾਵਾ ਸਾਹਿਬ ਜੇ ਤੁਹਾਡੇ ਕੋਲ ਐਡਰੈਸ ਹੈ ਭੇਜੋ। ਕਾਕਾ ਭਗਵੰਤ ਸਿਆਂ, ਤੈਨੂੰ ਮੈਂ ਨਾਂ ਭੇਜ ਦਿੱਤੇ ਹੀ, ਤੇਰੀ ਪੁਲਿਸ ਵਿੱਚ ਜੁਰਤ ਹੈਗੀ ਆ, ਉਹਨਾਂ ਦੇ ਪਿੰਡਾਂ ਦੇ ਜਾ ਕੇ ਪਤਾ ਕਰ ਕਿ ਕਿਹੜੀ ਪਾਰਟੀ ਨੂੰ ਉਹ ਬਿਲੋਂਗ ਕਰਦੇ ਨੇ, ਕਿਹੜੀ ਪਾਰਟੀ ਦੇ ਉਹ ਮੈਂਬਰ ਨੇ। ਤੇਰੀ ਪਾਰਟੀ ਦੇ ਉਹ ਮੈਂਬਰ ਨੇ, ਤੇਰੀ ਪਾਰਟੀ ਨੇ ਉਹਨਾਂ ਨੂੰ, ਉਹਨਾਂ ਦੇ ਮਾਂ-ਬਾਪ ਨੂੰ ਸਰਪੰਚ ਬਣਾਇਆ ਤੇ ਇਲਜ਼ਾਮ ਤੂੰ ਲਾਉਣਾ। ਛੱਜ ਤੇ ਬੋਲੇ ਛਾਨਣੀ ਬੋਲਣ ਲੱਗ ਪਈ ਆ। ਭਗਵੰਤ ਸਿੰਘ, ਤੈਨੂੰ ਵੋਟਾਂ ਪਾਈਆਂ ਲੋਕਾਂ ਨੇ ਕਿ ਪੰਜਾਬ ਸੁਧਰ ਜੂ, ਸਾਡੇ ਬਰਖਲਾਫ ਤੂੰ ਕਿਹਾ ਆਮ ਘਰਾਂ ਦੇ ਬੱਚੇ ਬਣਨਗੇ। ਆ ਜਿਹੜੀ ਤੂੰ ਹੁਣ ਟਿਕਟ ਦਿੱਤੀ ਹੈ ਰਾਜ ਸਭਾ ਦੀ ਇੱਕ ਬੜੇ ਵੱਡੇ ਇੰਡਸਟਰੀਲਿਸਟ ਨੂੰ, ਤੇ ਉਹਦਾ ਮੈਂ ਪੁੱਛਣਾ ਚਾਹੁੰਦਾ, ਉਹ ਪਿਛਲੇ ਚਾਰ ਸਾਲਾਂ 'ਚ, ਗੋਪੀ ਆ ਬੀਬੀ ਨੂੰ ਬਿਠਾ ਇੱਥੇ, ਤੂੰ ਇੱਧਰ ਬਹਿ ਜਾਓ, ਬਹਿ ਜਾਓ, ਆ ਜਾਓ ਨਵੀਂ ਨਗਰੀ, ਚਲੋ ਬਾਕੀ ਕੋਠੇ ਤੇ ਚੜ੍ਹ ਜਾਓ। ਹਾਂ, ਬਥੇਰਾ ਚਿਰ ਤੁਸੀਂ ਪਾਣੀ 'ਚ ਕੱਟੇ ਨਹੀਂ, ਜਾਓ। ਇਹ ਹੜ੍ਹ 'ਚੋਂ ਵੱਧ ਸਭ ਤੋਂ ਵੱਧ ਇਹ ਵੜੇ, ਹੁਣ ਸੁੱਕੇ ਥਾਂ ਖਲੋਵੋ। ਸਤਿ ਸ਼੍ਰੀ ਅਕਾਲ। ਨਹੀਂ ਨਹੀਂ, ਮੈਂ ਆਖਿਆ, ਮੈਂ ਕਿਹਾ ਤੁਸੀਂ ਬੜਾ ਚਿਰ ਪਾਣੀ 'ਚ ਕੱਟੇ, ਹੁਣ ਕੋਠੇ ਤੇ ਚੜ੍ਹ ਕੇ ਸੁੱਕੇ ਥਾਂ ਖਲੋਵੋ। ਮੈਂ ਵੇਖ ਲਿਆ ਯਾਰ ਤੁਰੇ ਆਉਂਦੇ ਤਾਂ ਤੇ ਮੈਂ ਕਿਹਾ ਬੀਬੀ ਤੂੰ ਇੱਧਰ ਆ।
ਮੈਂ ਇਹਨੂੰ ਕਿਹਾ ਸੀ ਕੱਲ, ਮੈਂ ਸਾਨੂੰ ਲਾਮਾ ਨਹੀਂ ਮਿਲਣਾ ਚਾਹੀਦਾ, ਬੰਦੇ ਅਸੀਂ ਤੇ ਵਾਕਈ ਵਧੀਆ ਕਰਕੇ ਆਏ ਜੇ।
ਹਾਂ, ਨਹੀਂ ਨਹੀਂ, ਪੂਰੇ ਲੈ ਕੇ ਆਏ ਹਾਂ, ਚੱਲ ਚੱਲ ਹੋਰ ਤੁਸੀਂ ਤੇ ਐਤਕੀ ਧੌਣ ਤੇ ਤੁਸੀਂ ਸਾਰੇ ਜਿਹੜੇ ਉਹ ਮੇਰੀ ਗੱਲ ਸੁਣ ਲਓ, ਉਹ ਇੱਕ ਗੱਲ ਸੁਣ ਲਓ, ਜਿਹੜੇ ਕਹਿੰਦੇ ਨਾ ਕਲਰੀ ਸੱਪ ਇਹੋ ਹੀ ਫਿਰਦੇ ਜੇ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਉਹ ਤੇ ਚੱਲ ਚੱਲ ਆ ਕਹਿੰਦੇ ਹੁੰਦੇ ਨਾ ਸੱਕੀ ਤੋਂ ਪਾਰ ਸਭ ਕਲਰੀ ਸੱਪ, ਸਾਰੇ ਕਲਰੀ ਸੱਪ ਬੈਠੇ ਨੇ, ਇਹਨਾਂ ਉੱਠਣ ਹੀ ਨਹੀਂ ਦੇਣਾ ਕਿਸੇ ਨੂੰ। ਇਹ ਮੈਂ ਤੁਹਾਨੂੰ ਇਸ ਕਰਕੇ ਗੱਲ ਕਹਿਣ ਦਿਆਂ ਕਿ ਪੰਜਾਬ ਦੇ ਵਿੱਚ punjab police ਗੋਡੇ ਟੇਕ ਗਈ ਆ। ਮੇਰਾ ਮੋਬਾਈਲ ਨਹੀਂ। Punjab police ਗੋਡੇ ਟੇਕ ਗਈ ਆ, ਇਹਦੇ 'ਚ ਜੁਰਤ ਮੁੱਕ ਗਈ ਆ, ਇਹਨਾਂ 'ਚ ਸਾਹ ਸਤਿਆ ਖਤਮ ਹੋ ਗਈ ਆ। ਯਾਰ ਗੁੰਡੇ ਦਿਨੇ ਗੋਲੀਆਂ ਚਲਾਉਣ, ਗੁੰਡੇ ਐਮਐਲਏ ਇਹਨਾਂ ਦੇ ਬੈਠੇ ਹੋਣ, ਵਿਆਹ ਦੇ ਵਿੱਚ ਬੈਠੇ ਹੋਣ ਤੇ ਉੱਥੇ ਆ ਕੇ ਗੈਂਗਸਟਰ ਆ ਕੇ ਗੋਲੀਆਂ ਚਲਾ ਜਾਣ ਤੇ ਬਰਾਤੀ ਮਾਰ ਜਾਣ। ਇਹਦੇ ਤੋਂ ਭਗਵੰਤ ਮਾਨ ਜੀ ਤੁਹਾਡੇ ਲਈ ਸ਼ਰਮ ਵਾਲੀ ਕਿਹੜੀ ਗੱਲ ਹੋ ਸਕਦੀ ਆ?
ਮੈਂ ਆ ਮੈਂ ਤੁਹਾਨੂੰ ਇੱਕ ਦਿਖਾਉਣ ਲੱਗਾ, ਡੀਜੀਪੀ ਪੰਜਾਬ ਮੇਰੇ ਥੱਲੇ ਵੀ ਰਿਹਾ, ਪਰ ਏਡੀ ਬੇਸ਼ਰਮੀ ਦੀ ਤੇ ਇੰਨਾ ਡਰਪੋਕ ਡੀਜੀਪੀ ਆ। ਆ ਮੈਂ ਮੈਸੇਜ ਕੀਤਾ ਉਹਨੂੰ ਰਾਤੀ, ਮੈਂ ਧਰਮਕੋਟ ਰੰਧਾਵੇ ਵਾਲਿਆਂ ਦੇ ਵਿਆਹ ਤੋਂ ਸਾਢੇ ਦਸ ਵਜੇ ਨਿਕਲਿਆ, ਮੈਨੂੰ ਅੰਮ੍ਰਿਤਸਰ ਤੋਂ ਲੈ ਕੇ ਮੈਂ ਵਾਇਆ ਡੇਰਾ ਬਾਬਾ ਨਾਨਕ ਆਇਆ ਕਿ ਵੇਖਾਂ ਕਿਤੇ ਨਾਕਾ ਹੈਗਾ। ਮੈਂ ਫਿਰ ਧਿਆਨਪੁਰ ਗਿਆ ਬਾਬਾ ਲਾਲ ਜੀ ਦੇ, ਉੱਥੋਂ ਨਿਕਲਿਆ। ਮੈਂ ਭਮਰਾ ਸਾਹਿਬ ਤੁਹਾਡੇ ਅੱਡੇ ਚੋਂ ਵੀ ਨਿਕਲ ਕੇ ਆਇਆ। ਸਿਰਫ ਇੱਕ ਨਾਕਾ ਸੀਗਾ ਤੇ ਉਹ ਕਾਲਾਂ ਵਾਲੀ ਚੌਂਕ 'ਚ ਨਾਕਾ ਸੀ, ਬਾਕੀ ਕਿਤੇ ਨਾਕਾ ਹੀ ਹੈ ਨਹੀਂ। ਇਹ ਬਚਾਂਗੇ ਕਿਵੇਂ? ਇਹ ਡੀਜੀਪੀ ਕੁੰਭਕਰਨ ਦੀ ਨੀਂਦ ਸੁੱਤਾ। ਉਹ ਸੈਂਟਰ ਵਾਲਿਓ, ਬੀਜੇਪੀ ਵਾਲਿਓ, ਇਹ ਐਡਹੌਕ ਡੀਜੀਪੀ ਰੱਖਿਆ ਤੁਸੀਂ ਪੰਜਾਬ ਮਾਰਨ ਤੇ। ਜਿਹੜੇ ਅੱਜ ਪੰਜਾਬ ਦੇ ਕਤਲ ਹੋ ਰਹੇ ਨੇ, ਉਹ ਡੀਜੀਪੀ ਉਹਦੇ 'ਚ ਜ਼ਿੰਮੇਵਾਰ ਹੈ ਤੇ ਉਹਦੇ 'ਚ ਕੇਂਦਰ ਸਰਕਾਰ ਜ਼ਿੰਮੇਵਾਰ ਆ, ਜਿਹਨੇ ਇੱਕ ਐਡਹੌਕ ਡੀਜੀਪੀ ਪੰਜਾਬ 'ਚ ਰੱਖਿਆ। ਆਪਾਂ ਲੜਾਈ ਲੜੀ ਆ। ਮੈਂ ਤੁਹਾਨੂੰ ਇਸ ਕਰਕੇ ਕਹਿ ਰਿਹਾ, ਬਾਰਡਰ ਤੇ ਬੈਠੇ ਆ, ਪਾਕਿਸਤਾਨ ਸਾਨੂੰ ਪੈਂਦਾ, ਪਾਕਿਸਤਾਨ ਗੁਜਰਾਤੀਆਂ ਨੂੰ ਨਹੀਂ ਪੈਂਦਾ। ਪਾਕਿਸਤਾਨ ਨੂੰ ਜੇ ਰੜਕਦਾ ਤੇ ਉਹਨੂੰ ਪੰਜਾਬ ਰੜਕਦਾ, ਜੇ ਅਸਲਾ ਆਉਂਦਾ ਤੇ ਪੰਜਾਬ ਨੂੰ ਆਉਂਦਾ, ਤੇ ਜੇ ਹੈਰੋਇਨ ਸਮੈਕ ਆਉਂਦੀ ਤੇ ਉਹ ਵੀ ਪੰਜਾਬ ਨੂੰ ਆਉਂਦੀ ਆ। ਤੇ ਹਿੰਦੁਸਤਾਨ ਦਾ ਮੁੱਖ ਮੰਤਰੀ, ਉਹਦਾ ਹੋਮ ਮਿਨਿਸਟਰ ਤੇ ਉਹਦਾ ਡਿਫੈਂਸ ਮਿਨਿਸਟਰ ਉਹ ਸੁੱਤੇ ਨੇ। ਇਹਨੂੰ ਤਾਂ ਮੈਂ ਸਮਝਦਾ ਹੀ ਨਹੀਂ ਨਾ ਪੰਜਾਬ ਦੇ ਮੁੱਖ ਮੰਤਰੀ ਨੂੰ। ਇਹਦਾ ਨਾ ਦਿਮਾਗ ਹੈਗਾ, ਨਾ ਇਹਦੀ ਜ਼ਬਾਨ ਹੈਗੀ ਆ। ਪਰ ਜਦ ਪੰਜਾਬ ਦਾ ਮੁੱਖ ਮੰਤਰੀ ਹੋਵੇ, ਉਹ ਦਾੜ੍ਹੇ ਵਾਲਾ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਬੋਲੋ। ਉਹ ਅੱਧੇ ਕਿ ਬੋਲਦੇ, ਤੁਸੀਂ ਆਪਣੇ ਨਿਆਣਿਆਂ ਨੂੰ ਨਹੀਂ ਦਾੜ੍ਹੀ ਰਖਾ ਸਕਦੇ ਤੇ ਇਹਦੀ ਭਗਵਾਨੇ ਦੀ ਕਿਵੇਂ ਰਖਵਾ ਦੋਗੇ? ਆਹ ਵੇਖੋ,
हमारे पिंडों में यहाँ अनपढ़ कुत्ते हैं।
ਆਹ ਵੇਖੋ Bhagwant Mann
रात के पौने एक बजे तहां बूथा जाके पता नहीं कड़ी भड़ास निकालते हैं, तीन पिंडों में सुनते हैं।
ਤਾਂ ਬੜੇ ਮੌਕੇ ਸਿਰ ਕੱਢੀ ਆਈ।
धूस काटते हैं। आपके शहरों में तो पढ़े लिखे कुत्ते हैं, डिसिप्लिन में भौंकते हैं। शहर का कुत्ता अंग्रेजी में भौंकता है।
ਇਹਦੀ ਬੁਕਿੰਗ ਕਰਵਾ ਲਓ, ਵਿਹਲਾ ਹੋ ਜਾਣਾ ਜੇ ਭਗਵੰਤ ਮਾਨ। ਆਹ ਦੱਸੋ।
रात के पौने एक बजे तहां बूथा जाके पता नहीं कड़ी पड़ास निकालते हैं, तीन पिंडों में सुनते हैं।
ਤਾਂ ਭਗਵੰਤ ਮਾਨ ਜੀ, ਇਹ ਹੁਣ ਪੰਜਾਬ ਦੇ ਕੁੱਤੇ ਜਿਹੜੇ ਅਸਲੀ ਕੁੱਤੇ ਨੇ, ਔਰ ਜਦੋਂ ਤੇਰੇ ਗੈਂਗਸਟਰ ਜਿਹੜੇ ਤੇਰੇ ਪਾਲੇ ਨੇ ਕੁੱਤੇ, ਉਹਨਾਂ ਨੂੰ ਭੌਂਕਦੇ ਹੀ ਬੰਦ ਕਰ। ਤੂੰ ਆ ਕਮੇਡੀਆਂ ਤੇਰੀਆਂ ਪੁਰਾਣੀਆਂ ਚਲਾਉਣ ਦੇ ਲੋਕੀ, ਤੈਨੂੰ ਸ਼ਰਮ ਆਉਣੀ ਚਾਹੀਦੀ ਆ।